ਸਵਿਫਟਾਂ ਬਹੁਤ ਖੜੀਆਂ ਵੀਰਾਂ ਕੋਲ, ਠੀਕ ਹੈ। ਇਧਰ ਆ ਸਵਿਫਟ ਖੜੀ ਹੈਗੀ, ਦਿੱਲੀ ਨੰਬਰ ਹੈ ਨਾ ਵੀਰੇ?
ਆ ਹਾਂ, ਦੋ ਹਜ਼ਾਰ ਬਾਰਾਂ ਮਾਡਲ ਆ ਗਈ, ਵਧੀਆ ਨਵੀਂ ਕਾਰ ਆ, ਫਸਟ ਓਨਰ ਦੀ ਆ, ਡੀਜ਼ਲ ਦੀ ਵੀ ਡੀ I।
ਠੀਕ ਹੈ ਜੀ। ਇਹ ਡੀਜ਼ਲ ਦੀ ਵੀਰੇ? V D I।
ਹਾਂ
ਲਓ ਵੀ V D I ਹੈ, ਠੀਕ ਹੈ, ਡੀਜ਼ਲ ਦੀ ਕਾਰ ਆ। ਅਪੋਲੋ ਦੇ ਨਵੇਂ ਟਾਇਰ ਲੱਗੇ ਆ, ਚਾਰੋਂ ਟਾਇਰ ਨਵੇਂ ਪਏ, ਠੀਕ ਹੈ ਬਈ।
ਹੂੰ
ਟਾਇਰਾਂ ਦੇ ਵਿੱਚ ਵੀਲ ਕੱਪ, ਅੰਦਰੋਂ ਗੱਡੀ ਐਨ ਓਕੇ ਜਮਾ ਝੋਟਾ ਅੰਡੈਵਰ ਆ ਗਈ, ਠੀਕ ਹੈ, ਫੋਰਡ ਦੀ।
ਹਾਂ
ਇਹ ਬਠਿੰਡਾ ਨੰਬਰ ਗੱਡੀ ਆ। ਨੰਬਰ ਚੈੱਕ ਕਰਾ ਦੀ ਮੈਂ ਮਾੜਾ ਜਿਹਾ।
ਹੂੰ।
ਤੇਰਾਂ ਤੇਰਾਂ ਨੰਬਰ ਆ ਗੱਡੀ ਦਾ, ਠੀਕ ਆ। ਐਨ ਚੈੱਕ ਕਰੋ ਤੁਸੀਂ ਟਾਇਰਾਂ ਦੀ ਕੰਡੀਸ਼ਨ, ਗੱਡੀ ਦੇ ਟਾਇਰ ਚੰਗੇ ਪਏ ਆ, ਲਾਏ ਵੀ ਲੱਗੇ ਹੋਏ, ਠੀਕ ਆ, ਕੰਪਨੀ ਫਿਟਡ। ਤੇ ਅੰਦਰ ਬਈ ਝਾਤ ਮਰਾਈ ਮੜਾ ਇੰਟੀਰੀਅਰ ਵਾਈਜ਼ ਗੱਡੀ ਐਨ ਓਕੇ ਗੱਲਬਾਤ ਆ ਬਈ, ਠੀਕ ਆ। ਸਾਫ ਸੁਥਰੀ ਗੱਡੀ ਆ, ਚੈੱਕ ਕਰੋ ਤੁਸੀਂ ਇੰਟੀਰੀਅਰ ਵਗੈਰਾ। ਟੱਚ ਪਲੇਅਰ ਲੱਗਿਆ, ਠੀਕ ਹੈ, ਗੱਡੀ ਦੇ ਵਿੱਚ। ਸੀਟ ਕਵਰ ਨਵੇਂ ਚੜੇ ਸੀਟਾਂ ਦੇ ਵਿੱਚ, ਮੈਟ ਮੂਟ ਚੰਗੇ ਲੱਗੇ ਆ ਬਈ ਗੱਡੀ ਦੇ ਵਿੱਚ, ਠੀਕ ਹੈ। ਸਤਿ ਸ੍ਰੀ ਅਕਾਲ ਦੋਸਤੋ, SHONKI BATHINDE ALA ਤੁਹਾਡੇ ਨਾਲ ਦੋਸਤੋ। ਅੱਜ ਆਪਾਂ ਗੋਨਿਆਣੇ ਮੰਡੀ ਦੇ ਵਿੱਚ ਪਹੁੰਚਾਂਗੇ, ਅਰਸ ਕਾਰ ਬਾਜ਼ਾਰ ਤੇ ਪਹੁੰਚਿਆ ਦੋਸਤੋ। ਜੇ ਕਿਸੇ ਨੇ ਜਮਾਂ ਨਵੀਂ ਕੰਡੀਸ਼ਨ ਦੀਆਂ ਚੰਗੀਆਂ ਕਾਰਾਂ ਲੈਣੀਆਂ, ਠੀਕ ਆ, ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ ਤੇ ਵੀਰਾਂ ਕੋਲੇ ਆ ਜਾਓ ਤੇ ਲੋਨ ਦੀ ਫੈਸਿਲਿਟੀ ਵੀਰਾਂ ਕੋਲ ਹੈਗੀ। ਆਪਾਂ ਗੱਲਬਾਤ ਕਰਦੇ ਵੀਰ ਨਾਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਸਵਾਗਤ ਹੈ ਆਪਣੇ ਪੇਜ ਤੇ ਤੁਹਾਡਾ।
ਠੀਕ,
ਤੇ ਲੋਨ ਦੀ ਬਾਈ ਫੈਸਿਲਿਟੀ ਕਿਵੇਂ ਰਹਿੰਦੀ?
ਲੋਨ ਕਰਵਾ ਦਿੰਨੇ ਆ ਜੀ ਆਪਾਂ।
ਠੀਕ ਹੈ ਜੀ।
ਹਾਂ,
ਕਿੰਨੇ ਕੁ ਪੈਸੇ ਡਾਊਨ ਪੇਮੈਂਟ ਭਰਨੀ ਪੈਂਦੀ?
ਲੱਖ ਰੁਪਈਆ ਭਰ ਕੇ ਮਿਲ ਜਾਂਦੀ ਹੈ ਜੀ।
ਠੀਕ ਹੈ, ਮਤਲਬ ਸਿਬਲ ਸਕੋਰ ਵਾਲੇ ਵਧੀਆ ਹੋਣਾ ਚਾਹੀਦਾ।
ਹਾਂ ਹਾਂ ਹਾਂ, ਜੇ ਵੱਡੀ ਗੱਡੀ ਲੈਣੀ ਆ।
ਠੀਕ ਹੈ ਜੀ, ਮਤਲਬ ਅੱਸੀ ਪਰਸੈਂਟ ਲੋਨ ਹੋ ਜੂਗਾ ਜੀ।
ਹਾਂ ਹਾਂ, ਅੱਸੀ ਪਰਸੈਂਟ ਲੋਨ ਹੋ।
ਠੀਕ ਹੈ। ਲਓ ਵੀ ਜਿਹੜੇ ਵੀਰ ਦਾ ਸਿਬਲ ਸਕੋਰ ਵਧੀਆ, ਠੀਕ ਹੈ, ਅੱਸੀ ਪਰਸੈਂਟ ਤੱਕ ਤੁਹਾਡਾ ਲੋਨ ਹੋ ਜੂਗਾ। ਤੇ ਆਪਣੀ ਪਹਿਲੀ ਕਾਰ ਆ ਗਈ ਹੈਗੀ Scorpio,
Scorpio S ten.
Scorpio S ten ਆ, ਯੂਪੀ ਨੰਬਰ ਆ, ਐਨਓਸੀ ਨਾਲ ਮਿਲ ਜੂ ਵੀਰੇ?
ਹਾਂ, ਐਨ ਓ ਸੀ ਦਾ ਦੇ ਦਿਆਂਗੇ, ਜੇ ਨੰਬਰ ਲਵਾ ਕੇ ਚਾਹਣ ਤਾਂ ਨੰਬਰ ਵੀ ਲਵਾ ਦਿਆਂਗੇ।
ਠੀਕ ਹੈ ਬਾਈ, ਜਿਹੜਾ ਤੁਸੀਂ ਰੇਟ ਦੱਸੋਗੇ ਐਨਓਸੀ ਨਾਲ ਹੋਊਗਾ।
ਹਾਂ, ਐਨ ਓ ਸੀ ਦਾ ਰੇਟ ਦੱਸਾਂਗੇ।
ਠੀਕ ਹੈ ਬਾਈ, ਜਿਹੜਾ ਰੇਟ ਵੀਰ ਦੱਸਣਾ, ਠੀਕ ਹੈ, ਉਹ ਤੁਹਾਨੂੰ ਐਨਓਸੀ ਨਾਲ ਮਿਲੂਗਾ। ਜੇ ਕੋਈ ਵੀਰ ਚਾਹੁੰਦਾ, ਠੀਕ ਆ, ਵੀ ਆਪਾਂ ਪੰਜਾਬ ਨੰਬਰ ਲਗਵਾਉਣਾਗਾ, ਉਹ ਵੀ ਵੀਰ ਤੁਹਾਨੂੰ ਲਗਵਾ ਕੇ ਦੇਣਗੇ, ਉਹਦੇ ਪੈਸੇ ਵਿੱਚ ਐਡ ਕੀਤੇ ਜਾਣਗੇ, ਠੀਕ ਹੈ। ਅੰਦਰ ਇੱਕ ਵਾਰ ਤੁਸੀਂ ਇੰਟੀਰੀਅਰ ਵਾਈਜ਼ ਗੱਡੀ ਚੈੱਕ ਕਰੋ ਇੱਕ ਵਾਰ, ਜਮਾ ਸ਼ੋਰੂਮ ਕੰਡੀਸ਼ਨ ਪਈ ਹੈ ਗੱਡੀ ਬਾਈ। ਇੰਟੀਰੀਅਰ ਵਗੈਰਾ ਤੁਸੀਂ ਚੈੱਕ ਕਰ ਲਓ, ਠੀਕ ਹੈ। ਗੱਡੀ ਦੇ ਵਿੱਚ ਐਨ ਸਾਫ ਸੁਥਰਾ ਇੰਟੀਰੀਅਰ ਪਿਆ, ਨਵੇਂ ਸੀਟ ਕਵਰ ਚੜੇ ਆ, ਮੈਟਿੰਗ ਮੂਟਿੰਗ ਹੋਈ ਵੀ, ਮੈਟ ਮੂਟ ਚੰਗੇ ਲੱਗੇ ਆ ਬਾਈ, ਠੀਕ ਆ। ਬਾਈ ਡਿਮਾਂਡ ਆਪਾਂ ਇਹਦੀ ਕੀ ਕਰਦੇ?
ਸਾਢੇ ਨੌ ਲੱਖ ਰੁਪਈਆ ਮੰਗਦੇ ਆ ਜੀ।
ਨੌ ਲੱਖ ਪੰਜਾਹ ਹਜ਼ਾਰ ਰੁਪਇਆ ਵੀ ਡਿਮਾਂਡ ਕਰਦੇ ਆ, ਠੀਕ ਆ। ਮੌਕੇ ਤੇ ਮਾਨਤਾਨ ਥੋੜਾ ਜ਼ਰੂਰ ਕੀਤਾ ਜਾਊਗਾ। ਕਾਲੀ ਸਕਾਰਪੀਓ ਦੇ ਚਾਹਵਾਨ ਬਹੁਤ ਆ ਬਾਈ, ਠੀਕ ਆ। ਆਪਣੇ ਕਮੈਂਟ ਕਰ ਦਿੰਦੇ ਵੀਰ ਕਾਲੀ ਸਕਾਰਪੀਓ ਲੈਣੀ ਆ ਤਾਂ ਲੈ ਵੀ ਕਰ ਲਓ ਵੀਰ ਨਾਲ ਸੰਪਰਕ, ਠੀਕ ਆ। ਤੇ ਇਹ ਨਾਮ ਕਿੰਨੇ ਸੀ ਬਾਈ ਜੀ?
ਪਹਿਲੇ ਨਾਮ ਹੀ ਆ ਜੀ,
ਪਹਿਲੇ ਨਾਮ ਦੀ ਲਓ ਬਈ, ਜਿਹੜਾ ਵੀਰ ਲਊਗਾ ਉਹਦੇ ਨਾਂ ਤੇ ਦੂਜੇ ਨਾਮ ਦੀ ਹੋਣੀ ਆ। ਇਦੋਂ ਅੱਗੇ ਆਈ ਟੈਨ ਹਨਾ ਬਾਈ ਜੀ?
ਆਈ ਟੈਨ। ਹਾਂ,
ਇਹ ਬਾਈ ਜੀ ਮਾਡਲ
ਇਹ ਦੋ ਹਜ਼ਾਰ ਨੌ ਮਾਡਲ ਆ,
ਦੋ ਹਜ਼ਾਰ ਨੌ ਨੰਬਰ ਪੰਜਾਬ ਦਾ ਹਨਾ ਵੀਰੇ?
ਪੰਜਾਬ ਨੰਬਰ ਹੀ ਆ ਤਾਂ ਜੀ।
ਲਓ ਬਈ ਪੰਜਾਬ ਨੰਬਰ ਦੀ ਕਾਰ ਆ, ਠੀਕ ਆ।
ਹਾਂ
ਨਾਮ ਇਹ ਤੀਜੇ ਵੀਰੇ ਦੂਜੇ?
ਹਾਂ, ਇਹ ਦੂਜੇ ਕਿਨਾਂ ਆ ਗਈ।
ਦੂਜੇ ਨਾਲ ਦੂਜੇ ਨਾਮ ਦੀ, ਠੀਕ ਆ ਬਈ।
ਹਾਂ,
ਲਓ ਤੁਸੀਂ ਕੰਡੀਸ਼ਨ ਕੰਡੀਸ਼ਨ ਦੇਖੋ ਗੱਡੀ ਦੀ ਵੀ, ਐਨ ਸਾਫ ਸੁਥਰੀ ਪਈ ਹੈ, ਠੀਕ ਆ।
ਇਹ ਪੈਟਰੋਲ ਸੀ ਐਨ ਜੀ ਆ।
ਸੀਐਨਜੀ ਲਓ ਵੀ ਪੈਟਰੋਲ ਪਲੱਸ ਸੀਐਨਜੀ ਕਾਰ ਆ।
ਹਾਂ, ਪੈਟਰੋਲ ਆ, ਸੀ ਐਨ ਜੀ ਵੀ ਆ ਇਹਦੇ ਚ ਲੱਗਿਆ ਹੋਇਆ।
ਰੇਟ ਬਾਈ ਜੀ ਦਾ
ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਮੰਗਦੇ ਆ।
ਇੱਕ ਲੱਖ ਪੈਂਤੀ ਹਜ਼ਾਰ ਰੁਪਿਆ ਰੇਟ ਆ ਬਈ, ਠੀਕ ਆ। ਮੌਕੇ ਤੇ ਮਾਣ ਤਾਣ ਸਾਰੀਆਂ ਕਾਰਾਂ ਚੋਂ ਕੀਤਾ ਜਾਊਗਾ। ਜਿਵੇਂ ਤੁਸੀਂ ਰਿਟਸ ਦੀ ਡਿਮਾਂਡ ਵੀ ਕਰਦੇ ਹੁੰਦੇ ਆ ਬਾਈ, ਰਿਟਸ ਵੀ ਹੈਗੀ ਆ ਵੀਰਾਂ ਕੋਲੇ। ਬਾਈ ਜੀ, ਇਹ ਮਾਡਲ ਕਿੰਨਾ ਜੀ?
ਇਹ ਦੋ ਹਜ਼ਾਰ ਸੋਲਾਂ ਮਾਡਲ ਆ ਜੀ।
ਸੋਲਾਂ ਮਾਡਲ, ਫਰੀਦਕੋਟ ਦਾ ਨੰਬਰ ਆ ਬਾਈ, ਠੀਕ ਆ।
ਹਾਂ ਹਾਂ,
ਚੈੱਕ ਕਰ ਸਕਦੇ ਹੋ ਤੁਸੀਂ ਕੰਡੀਸ਼ਨ ਗੱਡੀ ਦੀ, ਖੜਾਵਾ ਚੈੱਕ ਕਰ ਲਓ, ਬਹੁਤ ਸੋਹਣਾ ਖੜਾਵਾ ਗੱਡੀ ਦਾ। ਟਾਇਰ ਟੂਰ ਵੀ ਚੰਗੇ ਆ ਬਾਈ, ਠੀਕ ਆ। ਵੀਲ ਕੱਪ ਟਾਇਰਾਂ ਦੇ ਵਿੱਚ ਲੱਗੇ ਵੇ ਆ। ਅੰਦਰੋਂ ਵੀ ਗੱਡੀ ਸਾਫ ਸੁਥਰੀ, ਇੰਟੀਰੀਅਰ ਬਾਈ ਚਾਰ ਚਾਰ ਵਜੇ ਓਕੇ ਵੀਰੇ ਗੱਡੀ ਜਮਾ।
ਪੂਰੀ ਜਮਾ ਓਕੇ ਚਾਲ ਚਲਾਵੇ ਦੀ। ਸੀ ਐਨ ਜੀ ਲੱਗੀ ਆ ਇਹਦੇ ਚ ਵੀ, petrol plus C N G।
ਠੀਕ ਹੈ, ਇਹ petrol plus C N G, petrol plus C N G car ਆ ਬਾਈ।
ਹਾਂ,
ਰੇਟ ਬਾਈ ਜੀ ਇਹਦਾ?
ਦੋ ਹਜ਼ਾਰ ਸੋਲਾਂ ਮਾਡਲ ਆ ਜੀ, ਦੋ ਲੱਖ ਪੈਂਤੀ ਹਜ਼ਾਰ ਰੁਪਈਆ ਮੰਗਦੇ ਆ, ਬਾਕੀ ਮਾਨਤਾਨ ਹੋ ਜੂ ਮੌਕੇ।
ਦੋ ਲੱਖ ਪੈਂਤੀ ਹਜ਼ਾਰ ਮੌ ਠੀਕ ਹੈ ਜੀ।
ਹਾਂਜੀ,
ਲਓ, ਪੰਜਾਬ ਨੰਬਰ ਦੀਆਂ ਗੱਡੀਆਂ ਜ਼ਿਆਦਾ ਹੁੰਦੀਆਂ ਵੀਰੇ ਹਾਂ ਵੀਰੇ ਆਪਣੇ ਕੋਲੇ।
ਪੰਜਾਬ ਵੀ ਹਾਂ ਸਾਰੇ
ਠੀਕ ਹੈ, ਸਕਾਰਪੀਓ ਚਿੱਟੀ ਵੀ ਖੜੀ, ਉਧਰ ਵੀ ਨਿਗਾਹ ਮਰਾ ਦੀ ਬਾਈ, ਜੇ ਅਗਰ ਸਕਾਰਪੀਓ ਚਿੱਟੀ ਲੈਣੀ ਹੋਈ।
ਨੰਬਰ ਹੀ। ਆਹ ਚਿੱਟੀ Scorpio ਖੜੀ ਹੈਗੀ ਦੋ ਹਜ਼ਾਰ ਪੰਦਰਾਂ ਮਾਡਲ।
ਠੀਕ ਹੈ, ਬਠਿੰਡਾ ਨੰਬਰ।
ਹਾਂ, ਬਠਿੰਡਾ ਨੰਬਰ, ਸਵਾ ਨੌ ਲੱਖ ਰੁਪਈਆ ਮੰਗਦੇ ਆ।
ਕਿੰਨਾ ਇਹ ਰੇਟ ਬਾਈ? ਇਹ ਨੌ ਲੱਖ ਪੱਚੀ ਹਜ਼ਾਰ ਦੀ ਮੰਨ ਜੂਗੀ ਬਾਈ।
ਹਾਂ, ਬਾਕੀ ਬਾਅਦ ਚ ਰੇਟ ਦਾ ਹੋ ਜਾਊਗਾ, ਕੋਈ ਚੱਕਰ ਨਹੀਂਗਾ ਲੈਸ ਦੇ ਵਿੱਚ।
ਠੀਕ ਹੈ, ਲਓ ਵੀ ਮੌਕੇ ਤੇ ਮਾਨਤਾਨ ਵੀ। ਇਧਰ ਡਿਜ਼ਾਇਰ ਵੀ ਖੜੀ ਹੈ ਵੀਰ ਕੋਲ, ਠੀਕ ਹੈ।
ਹਾਂ
ਸਵਿਫਟਾਂ ਬਹੁਤ ਖੜੀਆਂ ਵੀਰਾਂ ਕੋਲ, ਠੀਕ ਹੈ। ਇਧਰ ਆ ਸਵਿਫਟ ਖੜੀ ਹੈਗੀ, ਦਿੱਲੀ ਨੰਬਰ ਹੈ ਨਾ ਵੀਰੇ?
ਆ ਹਾਂ ਦੋ ਹਜ਼ਾਰ ਬਾਰਾਂ ਮਾਡਲ ਹੈਗੀ, ਵਧੀਆ ਨਵੀਂ ਕਾਰ ਆ, ਫਸਟ ਓਨਰ ਦੀ ਆ, ਡੀਜ਼ਲ ਦੀ ਵੀ ਡੀ ਆਈ।
ਠੀਕ ਹੈ ਜੀ। ਇਹ ਡੀਜ਼ਲ ਦੀ ਵੀਰੇ? ਵੀ ਡੀ ਆਈ।
ਹਾਂ
ਲਓ ਵੀ ਵੀ ਡੀ ਆਈ ਹੈ, ਠੀਕ ਹੈ, ਡੀਜ਼ਲ ਦੀ ਕਾਰ ਆ। ਅਪੋਲੋ ਦੇ ਨਵੇਂ ਟਾਇਰ ਲੱਗੇ ਆ, ਚਾਰੋਂ ਟਾਇਰ ਨਵੇਂ ਪਏ, ਠੀਕ ਹੈ ਬਈ।
ਹੂੰ
ਟਾਇਰਾਂ ਦੇ ਵਿੱਚ ਵੀਲ ਕੱਪ, ਅੰਦਰੋਂ ਗੱਡੀ ਐਨ ਓਕੇ, ਜਮਾ ਨਵੀਂ ਸ਼ੋਰੂਮ ਕੰਡੀਸ਼ਨ ਦੀ ਆ। ਬਾਈ ਜੀ ਇਹਦਾ?
ਇਹਦਾ ਤਿੰਨ ਲੱਖ ਵੀਹ ਹਜ਼ਾਰ ਰੁਪਈਆ ਮੰਗਦੇ ਆ, ਬਾਕੀ ਮੌਕੇ ਤੇ ਹੋ ਜੂ ਕੁਛ।
ਤਿੰਨ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ, ਠੀਕ ਹੈ। ਤੇ
ਆਹ ਫਿਗੋ ਦੇ ਭਰਾ ਦੇ ਦੋ ਹਜ਼ਾਰ ਤੇਰਾਂ ਮਾਡਲ ਆ ਫਿਗੋ, ਇੱਕ ਲੱਖ ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਦੀ ਡਿਮਾਂਡ ਆ,
ਲੈ ਬਈ ਜੀ, ਲਓ ਵੀ ਇੱਕ ਲੱਖ ਪਚਾਸੀ ਹਜ਼ਾਰ ਡਿਮਾਂਡ ਕਰਦੇ, ਇੱਕ ਲੱਖ ਪੈਂਹਠ ਹਜ਼ਾਰ ਦੀ ਦੂੰਗੀ।
ਇੱਕ ਲੱਖ ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਡੀਜ਼ਲ ਦੀ ਹੈ ਜੀ।
ਠੀਕ ਹੈ, ਇਹ ਡੀਜ਼ਲ ਦੀ? ਡੀਜ਼ਲ ਦੀ ਕਾਰ। ਲਓ ਵੀ ਚੈੱਕ ਕਰ ਲਓ ਗੱਡੀ ਸਾਫ ਸੁਥਰੀ ਆ।
ਆਹ ਦੋ ਹਜ਼ਾਰ ਤੇਰਾਂ ਮਾਡਲ
ਟਾਇਰ ਦਿਖਾਈ ਬਈ ਮਾੜਾ ਜਿਹਾ ਇੱਧਰਲੇ, ਇਹਦੇ ਟਾਇਰ ਦਿਖਾ ਦੀ ਮਾੜਾ ਜਿਹਾ। ਟਾਇਰ ਦੇਖੋ ਵੀ, ਚੈੱਕ ਕਰੋ ਕਰਾ, ਐਨ ਜਮਾ ਨਵੇਂ ਟਾਇਰ ਪਏ, ਠੀਕ ਹੈ। ਟਾਇਰਾਂ ਦੇ ਵਿੱਚ ਵੀਲ ਕੱਪ। ਇਧਰ ਸਵਿਫਟ ਡਿਜ਼ਾਇਰ ਬਈ
ਸਵਿਫਟ ਡਿਜ਼ਾਇਰ ਦੋ ਹਜ਼ਾਰ ਤੇਰਾਂ ਮਾਡਲ, ਹਾਂ, ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਜੀ। ਇਹ ਐਲ ਡੀ ਹੈ ਕਿ ਬੀਡੀਆਈ?
ਵੀ ਡੀ ਆਈ ਜੀ, ਦੋ ਹਜ਼ਾਰ ਤੇਰਾਂ ਮਾਡਲ,
ਬੀਡੀਆਈ। ਲਓ ਬਈ ਬੀਡੀਆਈ ਆ। ਅਲਾਈ ਲੂਈ ਚੈੱਕ ਕਰ ਲਓ, ਠੀਕ ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਐਨ ਸਾਫ ਸੁਥਰੇ ਟਾਇਰ ਪਏ ਆ। ਅੰਦਰੋਂ ਚੈੱਕ ਓਕੇ ਵੀਰੇ ਗੱਡੀ ਜਮਾ?
ਜਮਾ ਓਕੇ,
ਲਓ ਬਈ ਇੰਟੀਰੀਅਰ ਵਾਈਜ਼ ਓਕੇ ਜਮਾ ਗੱਡੀ, ਠੀਕ ਹੈ। ਚਾਲ ਚਲਾਵੇ ਦੀ ਰੇਟ ਕਿੰਨਾ ਦੱਸਿਆ ਆਪਾਂ ਇਹਦਾ?
ਚਾਲ ਚਲਾਵੇ ਦੀ ਜਮਾ ਫੁੱਲ। ਸਾਢੇ ਤਿੰਨ ਲੱਖ ਰੁਪਈਆ ਮੰਗਦੇ ਆ, ਬਾਕੀ ਕਰ ਲਾਂਗੇ ਮੌਕੇ ਤੇ।
ਲਓ ਬਈ ਤਿੰਨ ਲੱਖ ਪੰਜਾਹ ਹਜ਼ਾਰ ਮੌਕੇ ਤੇ ਮਾਣ ਤਾਣ ਹੋ ਜਾਊਗਾ, ਠੀਕ ਆ। ਇੱਧਰ ਰਿਟਸ ਵੀ ਖੜੀ ਹੈ, ਰਿਟਸ ਬਾਈ ਮਾਡਲ
ਆਹ ਰਿਟਜ ਵੀ ਡੀ ਆਈ ਦੋ ਹਜ਼ਾਰ ਦਸ ਮਾਡਲ, ਹਾਂ, ਹਰਿਆਣਾ ਨੰਬਰ ਆ ਗਈ, ਦੋ ਹਜ਼ਾਰ ਦਸ ਮਾਡਲ, ਐਨ ਓ ਸੀ ਮਿਲ ਜੂਗੀ, ਇੱਕ ਲੱਖ ਸੱਠ ਪੈਂਹਠ ਹਜ਼ਾਰ ਦੀ ਇਹ ਮਿਲ ਜੂਗੀ, ਇੱਕ ਲੱਖ ਨੱਬੇ ਹਜ਼ਾਰ ਰੁਪਈਆ ਦੀ ਡਿਮਾਂਡ ਕਰਦੀ ਹੈ ਪਾਰਟੀ।
ਜੀ। ਠੀਕ ਹੈ ਜੀ, ਠੀਕ ਹੈ। ਇਹ ਐਨਓਸੀ ਨਾਲ ਰੇਟ ਹੈ?
ਹਾਂ, ਐਨ ਓ ਸੀ ਨਾਲ, ਹਾਂ, ਉੱਥੋਂ ਦੀ ਮਿਲੂਗੀ ਐਨ ਓ ਸੀ ਜੀ।
ਐਨਓਸੀ ਇੱਥੋਂ ਦੀ ਪਾਤੀ ਉੱਥੋਂ ਦੀ ਹੋਊ ਜੀ। ਠੀਕ ਹੈ ਜੀ। ਤੇ ਇਦੋਂ ਅੱਗੇ ਡਸਟਰ ਆ ਗਈ ਨਾ ਵੀਰੇ ਜੀ, ਇਹ ਮਾਡਲ
ਹਾਂ, ਇਹ ਡਸਟਰ ਦੋ ਹਜ਼ਾਰ ਦੋ ਹਜ਼ਾਰ ਚੌਦਾਂ ਮਾਡਲ, ਸਾਰੀ ਰੀਜਨਲ, ਪਚਾਸੀ ਵਾਲੀ ਆ ਇਹ।
ਜੀ? ਠੀਕ ਹੈ ਜੀ।
ਹਾਂ,
ਲਓ ਵੀ ਚੈੱਕ ਕਰ ਲਓ ਤੁਸੀਂ, ਟਾਇਰ ਟੂਰ ਅਪੋਲੋ ਦੇ ਟਾਇਰ ਆ, ਠੀਕ ਹੈ।
ਹਰਿਆਣਾ ਨੰਬਰ ਆ, ਫਸਟ ਓਨਰ ਆ ਗਈ, ਪੂਰੀ ਸਾਫ ਸੁਥਰੀ ਗੱਡੀ ਹੈ।
ਅੰਦਰੋਂ ਇੰਟੀਰੀਅਰ ਬੈਜ ਵੀ ਐਨ ਓਕੇ ਪਈ ਆ ਗੱਡੀ।
ਹਾਂ,
ਤੇ ਇਹਦਾ ਰੇਟ ਬਾਈ ਜੀ?
ਇਹਦਾ ਸਵਾ ਤਿੰਨ ਲੱਖ ਰੁਪਈਆ ਮੰਗਦੇ ਆਪਾਂ, ਬਾਕੀ ਮੌਕੇ ਤੇ ਹੋ ਜਾਊਗਾ ਸਾਰਾ।
ਤਿੰਨ ਲੱਖ ਪੱਚੀ ਹਜ਼ਾਰ। ਠੀਕ ਹੈ ਜੀ।
ਹਾਂਜੀ।
ਲਓ ਬਈ, ਇਦੋਂ ਅੱਗੇ ਝੋਟਾ ਅੰਡੈਵਰ ਆ ਗਈ, ਠੀਕ ਆ, ਫੋਰਡ ਦੀ।
ਹਾਂ
ਇਹ ਬਠਿੰਡਾ ਨੰਬਰ ਗੱਡੀ ਆ। ਨੰਬਰ ਚੈੱਕ ਕਰਾ ਦੀ ਮੈਂ ਮਾੜਾ।
ਹੂੰ।
ਤੇਰਾਂ ਤੇਰਾਂ ਨੰਬਰ ਆ ਗੱਡੀ ਦਾ, ਠੀਕ ਆ। ਐਨ ਚੈੱਕ ਕਰੋ ਤੁਸੀਂ ਟਾਇਰਾਂ ਦੀ ਕੰਡੀਸ਼ਨ, ਗੱਡੀ ਦੇ ਟਾਇਰ ਚੰਗੇ ਪਏ ਆ, ਲਾਏ ਵੀ ਲੱਗੇ ਹੋਏ, ਠੀਕ ਆ, ਕੰਪਨੀ ਫਿਟਡ। ਤੇ ਅੰਦਰ ਬਈ ਝਾਤ ਮਰਾਈ ਮਾੜਾ ਇੰਟੀਰੀਅਰ ਵਾਈਜ਼ ਗੱਡੀ, ਐਨ ਓਕੇ ਗੱਲਬਾਤ ਆ ਬਈ, ਠੀਕ ਆ। ਸਾਫ ਸੁਥਰੀ ਗੱਡੀ ਆ, ਚੈੱਕ ਕਰ ਲਓ ਤੁਸੀਂ ਇੰਟੀਰੀਅਰ ਵਗੈਰਾ। ਟੱਚ ਪਲੇਅਰ ਲੱਗਿਆ, ਠੀਕ ਹੈ, ਗੱਡੀ ਦੇ ਵਿੱਚ। ਸੀਟ ਕਵਰ ਨਵੇਂ ਚੜੇ ਸੀਟਾਂ ਦੇ ਵਿੱਚ, ਮੈਟ ਮੂਟ ਚੰਗੇ ਲੱਗੇ ਆ ਬਈ ਗੱਡੀ ਦੇ ਵਿੱਚ, ਠੀਕ ਆ। ਰੇਟ ਬਈ ਜਿਹਦਾ?
ਇਹਦਾ ਸਵਾ ਤਿੰਨ ਲੱਖ ਰੁਪਈਆ ਮੰਗਦੇ ਆ ਜੀ, ਬਾਕੀ ਮੌਕੇ ਤੇ।
ਤਿੰਨ ਲੱਖ ਪੱਚੀ ਹਜ਼ਾਰ, ਬਾਕੀ ਮੌਕੇ ਤੇ ਬਈ ਤੁਹਾਡਾ ਮਾਣ ਤਾਨ ਜ਼ਰੂਰ ਕੀਤਾ ਜੋ, ਠੀਕ ਆ।
ਪੂਰੀ ਸਾਫ਼ ਗੱਡੀ ਹੈ, ਘੱਟ ਚੱਲੀ ਵੀ ਚੰਗੀ, ਸਾਂਭ ਕੇ ਜਮਾ।
ਠੀਕ ਹੈ, ਗੱਡੀਆਂ ਬਈ ਇਹ ਤੋਂ ਬਿਨਾਂ ਨਾ ਵੀਰਾਂ ਕੋਲ ਹੋਰ ਵੀ ਬਹੁਤ ਖੜੀਆਂ, ਠੀਕ ਆ।
ਹੂੰ।
ਨੰਬਰ ਆਪਾਂ ਵੀਰ ਦੇ ਸਕਰੀਨ ਤੇ ਪਾ ਤੇ ਸੰਪਰਕ।